ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ Ludhiana ਨਗਰ ਨਿਗਮ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਅਤੇ ਜ਼ਿਲ੍ਹਾ Ludhiana ਭਾਜਪਾ ਕੌਂਸਲਰਾਂ ਅਤੇ ਸਮੂਹ ਲੀਡਰਸ਼ਿਪ ਜਿਹੜਾ ਚੱਲ ਰਿਹਾ ਛੇ ਦਿਨਾਂ ਦਾ ਲਗਾਤਾਰ ਜਿਹੜਾ ਉਹ ਵਿਵਾਦ ਸੀ, ਆਖਿਰਕਾਰ ਦੇਰ ਰਾਤ ਨੂੰ ਆਪਸੀ ਸਹਿਮਤੀ ਅਤੇ ਸ਼ਾਂਤਮਈ ਢੰਗ ਨਾਲ ਆਪਸ 'ਚ ਨਿਬੜ ਗਿਆ। ਤਾਂ ਨੇਪਰੇ ਚੜ੍ਹਿਆ ਤਾਂ ਕਿਤੇ ਆ ਕੇ ਛੇ ਦਿਨ ਦੀ ਲਗਾਤਾਰ ਜਿਹੜੀ ਭਾਜਪਾ ਵਰਕਰਾਂ ਵੱਲੋਂ ਜਿਹੜਾ Ludhiana ਨਗਰ ਨਿਗਮ ਜ਼ੋਨ ਡੀ ਦੇ ਧਰਨਾ ਲਗਾਇਆ ਗਿਆ ਸੀ। ਖਾਸ ਕਰਕੇ ਇਹ ਧਰਨਾ ਦਾ ਅੰਦਾਜ਼ ਦੀ ਦਰਸ਼ਕਾਂ ਨੂੰ ਇਹ ਰੂਬਰੂ ਕਰਾ ਦਈਏ, ਇਹ ਧਰਨਾ ਸੀ ਜਿਹੜੇ ਭਾਜਪਾ ਦੇ ਜਿਹੜੇ ਮੌਜੂਦਾ ਕੌਂਸਲਰ ਸੀ, ਜਿਹੜੇ ਤਕਰੀਬਨ ਅਠਾਰਾਂ ਕੌਂਸਲਰ ਜਿਹੜੇ ਨਗਰ ਨਿਗਮ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਕੋਲ ਆਪਣੇ ਵਾਰਡ ਦੇ ਉਹਨਾਂ ਲੋਕਾਂ ਵਾਸਤੇ ਕੰਮਕਾਜ ਵਾਸਤੇ ਜਾਂਦੇ ਆ, ਤਾਂ ਕਿਸੇ ਗੱਲ ਨੂੰ ਲੈ ਕੇ ਆਪਸੀ ਕੁਝ ਮਤਭੇਦ ਹੁੰਦੇ, ਤਾਂ ਉਸ ਤੋਂ ਬਾਅਦ ਜਿਹੜਾ ਇਹ ਮਤਭੇਦ ਹੈ ਇੱਕ ਵਿਵਾਦ ਦਾ ਰੂਪ ਲੈਂਦਾ। ਤਾਂ ਛੇ ਦਿਨ ਲਗਾਤਾਰ ਭਾਜਪਾ ਦੀ ਸਮੂਹ ਲੀਡਰਸ਼ਿਪ ਨਗਰ ਨਿਗਮ Ludhiana ਜ਼ੋਨ ਡੀ ਦੇ ਵਿੱਚ ਆਪਣੇ ਹੱਕੀ ਮੰਗਾਂ ਲਈ ਉਸ 'ਤੇ ਧਰਨਾ ਲਗਾਉਂਦੇ ਆ। ਸੋ ਵਿਵਾਦ ਸ਼ਾਂਤਮਈ ਢੰਗ ਨਾਲ ਕੱਲ੍ਹ ਨੇਪਰੇ ਚੜ੍ਹਿਆ ਤਾਂ ਆਸ਼ਵਾਸਨ ਦਿੱਤਾ ਗਿਆ Ludhiana ਨਗਰ ਨਿਗਮ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੱਲੋਂ ਵੀ ਹਰ ਉਸ ਵਾਰਡ ਦੇ ਕੌਂਸਲਰਾਂ ਦਾ ਕੰਮ ਹੈ ਉਹ ਬਿਨਾਂ ਕਿਸੇ ਪੱਖਪਾਤ ਕੀਤੇ ਜਾਣਗੇ। ਤਾਂ ਕਿਤੇ ਕਿਤੇ ਆ ਕੇ ਆਮ ਜਿਹੜੇ ਲੋਕਾਂ ਨੇ ਵੀ ਇਸ ਗੱਲ ਦੀ ਰਾਹ ਦਿੱਤੀ, ਤਾਂ ਕਿਤੇ ਕਿਤੇ ਆ ਕੇ ਹੁਣ ਕੌਂਸਲਰ ਦਾ ਜਿਹੜਾ ਇਹ ਕੰਮ ਹੈ ਹੁਣ ਅੱਗੇ ਆਉਣ ਵਾਲੇ ਸਮੇਂ ਜਿਹੜਾ ਜਿਹੜਾ ਆਉਣ ਵਾਲੇ ਕੰਮ ਕਾਜਾਂ ਨੂੰ ਲੈ ਕੇ ਆ ਉਹ ਕਿਸ ਤਰ੍ਹਾਂ ਰਹੂਗਾ, ਇਹ ਸਮਾਂ ਸੂਆ। ਲੇਕਿਨ ਕਿਤੇ ਆ ਕੇ ਇਸ ਗੱਲ ਦੀ ਜਿਹੜੀ ਰਾਤ ਦੇਰ ਰਾਤ ਜਿਹੜਾ ਇਹ ਫੈਸਲਾ ਆਇਆ, ਗੱਲਬਾਤ ਕਰਦੇ ਮੇਰੇ ਨਾਲ ਮੌਜੂਦ ਹੈ Ludhiana ਨਗਰ ਨਿਗਮ ਦੋ ਭਾਜਪਾ ਦੇ ਵਿਪਕਸ਼ ਦੇ ਨੇਤਾ Poonam Ratra ਵੱਲੋਂ। ਮੈਂ ਕਿਸ ਤਰ੍ਹਾਂ ਦੇ ਦੋ ਬੜਾ ਛੇ ਦਿਨ ਲਗਾਤਾਰ ਵਿਵਾਦ ਚੱਲਿਆ, ਆਖਿਰਕਾਰ ਨੇਪਰੇ ਚੜ੍ਹਿਆ, ਇੱਕ ਰਾਹਤ ਦੀ ਮਹਿਸੂਸ ਵੀ ਹੋਈ ਹੈ।
ਹਾਂਜੀ, ਬਿਲਕੁਲ ਜੀ।
ਕਿੱਥੇ ਵਿਵਾਦ ਸ਼ੁਰੂ ਹੋਇਆ ਸੀ ਤਾਂ ਹੁਣ ਕੱਲ੍ਹ ਕਿੰਨਾ ਸ਼ਾਂਤਮਈ ਢੰਗ ਨਾਲ ਕਿਹਦੇ ਵੱਲੋਂ ਪਹਿਲ ਕੀਤੀ ਗਈ?
ਦੇਖੋ ਜੀ, ਵਿਵਾਦ ਸਾਡਾ ਕੋਈ ਪਰਸਨਲ ਤੇ ਹੈ ਨਹੀਂ ਸੀ।
ਜੀ।
ਜੋ ਸਾਡੇ ਅਠਾਰਾਂ ਕੌਂਸਲਰ ਸਾਹਿਬਾਨ ਹੈ, ਉਹਨਾਂ ਦੇ ਵਾਰਡ ਦੇ ਵਿੱਚ ਉਹਨਾਂ ਦੇ ਆਮ ਲੋਕਾਂ ਦੇ ਜਿਹੜੇ ਲੋਕਾਂ ਦੇ ਕੰਮ ਸੀ ਉਹਦੇ ਵਾਸਤੇ ਸੀ, ਔਰ ਇਸ ਲਈ ਅਸੀਂ ਆਪਣੇ ਧਰਨੇ 'ਤੇ ਬੈਠੇ ਸੀ ਤਾਂ ਕਿ ਲੋਕਾਂ ਦੇ ਕੰਮ ਹੋ ਸਕਣ।
ਜੀ ਜੀ
ਔਰ ਕੱਲ੍ਹ ਸੱਤਵਾਂ ਦਿਨ ਸੀ, ਸਾਡੇ ਵਿੱਚ ਕਮਿਸ਼ਨਰ ਸਾਹਿਬ ਨੇ ਪਹਿਲ ਕੀਤੀ, ਉਹ ਸਾਡੇ ਕੋਲ ਆਏ ਦੇਰ ਰਾਤ ਸਾਡੇ ਕੋਲ ਆਏ।
ਜੀ ਜੀ
ਉਹਨਾਂ ਨੇ ਸਾਡੇ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ, ਉਹਨਾਂ ਨਾਲ ਮੀਟਿੰਗ ਕੀਤੀ।
ਜੀ
ਉਹਦੇ ਵਿੱਚ ਸਾਡੇ ਭਾਜਪਾ ਦੇ ਜਿਹੜੇ Ludhiana ਦੇ ਪ੍ਰਧਾਨ ਆਦਰਨੀय ਰਜਨੀਸ਼ ਧੀਮਾਨ ਜੀ ਵੀ ਸੀ ਔਰ punjab ਦੀ ਲੀਡਰਸ਼ਿਪ ਵੀ ਸੀ।
ਜੀ।
ਉਹਨਾਂ ਨੇ ਟੇਬਲ 'ਤੇ ਸਾਡੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੀ ਸਮੱਸਿਆ ਦੱਸੀ ਹੈ ਕਿ ਸਾਡੀ ਇਹ ਵਾਰਡ ਦੀ ਜੋ ਸਮੱਸਿਆ ਸਾਰੇ ਕੌਂਸਲਰ ਦੇ ਵੀ ਉਹਦਾ ਸੋਲਿਊਸ਼ਨ ਅਸੀਂ ਚਾਹੁੰਦੇ ਹਾਂ। ਔਰ ਸਾਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਤੁਹਾਡੇ ਜਿਹੜੇ ਜਨਤਾ ਦੇ ਕੰਮ ਹੈ, ਤੁਹਾਡੇ ਸਾਰੇ ਕੌਂਸਲਰਾਂ ਦੇ ਜੋ ਵੀ ਤੁਹਾਡੇ ਵਾਰਡ ਦੇ ਕੰਮ ਹੈ ਉਹ ਅਸੀਂ ਕਰਵਾਵਾਂਗੇ ਔਰ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਇੱਕ Ludhiana ਦੀ ਮਹਿਰ ਮੇਅਰ ਸੀ, ਮਹਿਲਾ ਸੀ, ਕੀ ਲੱਗ ਕੀ ਰਿਹਾ ਸੀ ਵੀ ਟੇਬਲ ਇੰਨਾ ਸਮਾਂ ਛੇ ਦਿਨ ਦਾ ਲੱਗ ਗਿਆ, ਹੁਣ ਸੱਤਵੇਂ ਦਿਨ 'ਚ ਰਾਤੀ ਬਾਰਾਂ ਵਜੇ ਐਂਟਰ ਵੀ ਕਰ ਗਿਆ ਸੀ।
ਹਾਂਜੀ,
ਕੀ ਰੇੜਕਾ ਕਿੱਥੇ ਅੜ ਗਿਆ ਸੀ? ਕੀ ਤੁਹਾਡੇ ਵੱਲੋਂ ਮਾਫੀ ਦੀ ਗੱਲ ਆਖੀ ਗਈ ਸੀ ਜਾਂ ਕੰਮਕਾਜ ਨੂੰ ਲਗਾਤਾਰ ਨੇਪਰੇ ਚਾੜ੍ਹਨ ਦੀ ਗੱਲ ਆਖੀ ਗਈ ਸੀ ਜਾਂ ਉਸ ਗੱਲ 'ਤੇ ਪੇਚ ਤੁਹਾਡਾ ਫਸਿਆ ਰਿਹਾ? ਆਖਿਰ ਬੜਾ ਸਮਾਂ ਲੱਗ ਗਿਆ ਕਿਉਂਕਿ ਭਾਜਪਾ ਨੇ ਕਾਫੀ ਸਮੇਂ ਬਾਅਦ, ਖਾਸ ਕਰਕੇ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਛੇ ਦਿਨਾਂ ਦਾ ਧਰਨਾ ਪੂਰੀ ਹਾਈ ਕਮਾਂਡ ਦੇ ਇਸ ਧਰਨਾ ਦਾ ਨੌਲੇਜ ਸੀ ਔਰ ਹਾਈਲਾਈਟ ਵੀ ਰਿਹਾ ਪੂਰੇ ਮੀਡੀਆ ਦੇ ਵਿੱਚ। ਇਸ ਛੇ ਦਿਨਾਂ ਦੇ ਅੰਤਰਾਲ ਦੇ ਦਰਮਿਆਨ ਆਮ ਆਦਮੀ ਪਾਰਟੀ ਕਿਸੇ ਵਿਧਾਇਕ ਦਾ ਪ੍ਰੈਸ਼ਰ ਵੀ ਰਿਹਾ ਇਸ ਮਾਮਲੇ 'ਚ?
ਦੇਖੋ ਜੀ, ਮੇਅਰ ਸਾਹਿਬਾਂ ਨਾਲ ਸਾਡੀ ਸੀ, ਸਾਡਾ ਮਤਲਬ ਕਿ ਇਹੀ ਗੱਲ ਦਾ ਸੀ ਕਿ ਕੰਮਾਂ ਵਾਸਤੇ ਕੰਮਾਂ ਵਾਸਤੇ ਵਿਵਾਦ ਸੀ ਕਿ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਹੈ, ਉਹਨਾਂ ਦੇ ਬਿਨਾਂ ਕਿਸੇ ਪੱਖਪਾਤ ਤੋਂ ਸਾਡੇ ਵੀ ਕੰਮ ਕਰੋ, ਜੋ ਲੋਕਾਂ ਦੀਆਂ ਸਮੱਸਿਆ ਸੀਗੀਆਂ ਉਹਨਾਂ ਵਾਸਤੇ। ਔਰ ਫਿਰ ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਸਾਡੇ ਕੋਲ ਆਏ। ਉਹ ਸਾਡੇ ਕੋਲ ਕੋਈ ਮਾਫੀ ਦਾ ਨਹੀਂ ਸੀ ਕਿ ਸਾਨੂੰ ਮਾਫੀ ਚਾਹੀਦੀ ਹੈ, ਸਾਨੂੰ ਆਪਣੇ ਵਾਰਡ ਦੇ ਕੰਮ ਚਾਹੀਦੇ ਸੀ ਸਾਰੇ ਕੌਂਸਲਰ ਸਾਹਿਬਾਨ ਨੂੰ।
ਜੀ, ਮਾਫੀ ਠੀਕ ਹੈ
ਔਰ ਕਮਿਸ਼ਨਰ ਸਾਹਿਬ ਨੇ ਆ ਕੇ ਸਾਨੂੰ ਮੇਅਰ ਸਾਹਿਬਾ ਕੋਲ ਲੈ ਕੇ ਗਏ।
ਜੀ।
ਮੇਅਰ ਸਾਹਿਬਾ ਕੋਲ ਲੈ ਕੇ ਗਏ, ਉਹਦੇ ਨਾਲ ਵੀ ਸਾਡੀ ਲੀਡਰਸ਼ਿਪ ਨਾਲ ਸੀ।
ਜੀ।
ਔਰ ਮੇਅਰ ਸਾਹਿਬਾ ਨਾਲ ਸਾਰੀ ਗੱਲ ਹੋਈ। ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਤੁਹਾਡੇ ਜਿਹੜੇ ਵਾਰਡ ਦੇ ਕੰਮ ਹੈ ਉਹ ਹੋਣਗੇ ਔਰ ਬਿਨਾਂ ਕਿਸੇ ਭੇਦਭਾਵ ਤੋਂ ਹੋਣਗੇ। ਔਰ ਸਾਰੇ ਕੌਂਸਲਰ ਸਾਹਿਬਾਨ ਨੂੰ ਵਿਸ਼ਵਾਸ ਦਿਲਾਇਆ ਕਿ ਜੋ ਕੰਮ ਹੈ ਵਾਰਡ ਦੀ ਤਰੱਕੀ ਵਾਸਤੇ, ਸ਼ਹਿਰ ਦੀ ਤਰੱਕੀ ਵਾਸਤੇ, ਉਹਦੇ ਸਾਰੇ ਤੁਹਾਡੇ ਕੰਮ ਹੋਣਗੇ ਔਰ ਅਵਸ਼ਯ ਹੋਣਗੇ। ਅਤੇ ਬਾਕੀ ਦੀ ਅੱਗੋਂ ਦੇਖੋ ਮੇਅਰ ਸਾਹਿਬਾ।
ਉਮੀਦ ਉਮੀਦ ਪੂਰੀ ਹੈ, ਵਿਸ਼ਵਾਸ ਹੈ ਕਿ ਆਸ਼ਵਾਸਨ ਦੀ ਗੱਲ ਤੇ ਚੱਲੀ?
ਆਸ਼ਵਾਸਨ ਤੇ ਉਹਨਾਂ ਨੇ ਦਿੱਤਾ ਦਿੱਤਾ ਕਿ ਸਾਨੂੰ ਉਮੀਦ ਵੀ ਹੈ ਕਿ ਮੇਅਰ ਸਾਹਿਬਾ ਦੇਖੋ ਵਾਰਡ ਦੇ ਇੱਕ ਆਪਣੇ ਲੁਧਿਆਣਾ ਦੇ ਫਸਟ ਪਰਸਨ ਨੇ।
ਹੂੰ ਹੂੰ ਬਿਲਕੁਲ ਫਸਟ ਵਿੱਚ ਹੀ ਹੈ, ਬਿਲਕੁਲ।
ਹਾਂਜੀ, ਫਸਟ ਪਰਸਨ ਨੇ ਔਰ ਇਹ ਸਮਝਣਗੇ ਕਿਉਂਕਿ ਉਹ ਵੀ ਇੱਕ ਕੌਂਸਲਰ ਤੋਂ ਹੀ ਬਣਿਆ ਮੇਅਰ।
ਜੀ ਜੀ।
ਠੀਕ ਹੈ ਜੀ, ਉਹ ਵੀ ਮਤਲਬ ਵਾਰਡ ਦੀ ਸਮੱਸਿਆ ਨੂੰ ਜਾਣਦੇ ਹੀ ਹੈ, ਕਿਉਂਕਿ ਜਨਤਾ ਨੂੰ ਅਸੀਂ ਜਵਾਬ ਦੇਣਾ ਹੁੰਦਾ ਔਰ ਜਨਤਾ ਸਾਡੇ ਤੋਂ ਹੀ ਪੁੱਛੇਗੀ। ਇਸ ਲਈ ਅਸੀਂ ਸਾਡੀ ਸਮੱਸਿਆ ਉਹਨਾਂ ਨੇ ਕਿਹਾ ਜ਼ਰੂਰ ਜੀ ਹੱਲ ਹੋਣਗੀਆਂ। ਬਾਕੀ ਆਸ਼ਵਾਸਨ ਉਹਨਾਂ ਨੇ ਜਿਸ ਤਰ੍ਹਾਂ ਦਿਲਾਇਆ, ਚਲੋ ਅਸੀਂ ਦੇਖਦੇ ਹਾਂ।
ਉਮੀਦ ਪੂਰੀ ਹੈ, ਹਾਂ,
ਹਾਂਜੀ, ਉਮੀਦ ਵੀ ਹੈ ਔਰ ਦੇਖਦੇ ਹਾਂ ਅਗਰ ਜੇ ਕੁਛ ਅੱਗੋਂ ਵੀ ਜਨਤਾ ਵਾਸਤੇ ਕੁਛ ਐਸਾ ਦਾ ਹੁੰਦਾ ਤੇ ਸਾਡੀ ਭਾਰਤੀ ਜਨਤਾ ਪਾਰਟੀ, ਸਮੁੱਚੇ ਸਾਡੇ ਕੌਂਸਲਰ ਸਾਹਿਬਾਨ ਅੱਗੋਂ ਵੀ ਤਿਆਰ ਹੈ, ਜਨਤਾ ਵਾਸਤੇ ਸੰਘਰਸ਼ ਕਰਨ ਲਈ ਤਿਆਰ ਹੈ ਔਰ ਇਹ ਸੰਘਰਸ਼ ਫਿਰ ਜਾਰੀ ਰਹੇਗਾ।
ਬਿਲਕੁਲ।
Thank you.
ਹਾਂ, ਮੇਰੇ ਨਾਲ ਉਪਨੇਤਾ ਵੀ ਬੈਠੇ ਆ ਰੋਹਿਤ ਸਿੱਕਾ ਜੀ, ਕਿਉਂਕਿ ਉਸ ਟਾਈਮ ਮੌਕੇ 'ਤੇ ਮੌਜੂਦ ਸੀ। ਚਲੋ ਛੇ ਦਿਨ ਲਗਾਤਾਰ ਸੰਘਰਸ਼ ਰਿਹਾ, ਭਾਜਪਾ ਨੇ ਪੂਰੀ ਲੜਾਈ ਲੜੀ ਹੈ, ਪੇਚ ਫਸ ਗਿਆ। ਤੁਹਾਡੇ ਵੱਲੋਂ ਗੱਲ ਕੀਤੀ ਜਾ ਰਹੀ ਧਰਨੇ ਵਿੱਚ ਕਾਫੀ ਜਦੋਂ ਧਰਨੇ 'ਤੇ ਸੀ ਮਾਫੀ ਮੰਗਣ ਮੇਅਰ ਸਾਹਿਬਾ ਮਾਫੀ ਮੰਗਣ, ਦੁਰਵਿਵਹਾਰ ਕੀਤਾ ਗਿਆ, ਲੇਕਿਨ ਉਹਨਾਂ ਵੱਲੋਂ ਵੀ ਇੱਕ ਗੱਲ ਕੀਤੀ ਵੀ ਇਹਨਾਂ ਦੇ ਕੁਛ ਕੌਂਸਲਰਾਂ ਵੱਲੋਂ ਮੇਰੇ ਨਾਲ ਕੁਛ ਗਲਤ ਵਿਵਹਾਰ ਕੀਤਾ ਗਿਆ ਸੀ, ਯਾਨੀ ਕਿ ਉੱਚ ਨੀਚ ਬੋਲੀ ਗਈ ਸੀ, ਤਾਂ ਉਹਨੂੰ ਲੈ ਕੇ ਵੀ ਥੋੜ੍ਹੀ ਗੱਲ ਆ ਗਈ। ਕੀ ਲੱਗ ਰਿਹਾ ਸੀ ਇਹਨਾਂ ਛੇ ਦਿਨਾਂ ਦੇ ਵਿੱਚ ਧਰਨਾ ਲਗਾਤਾਰ ਜਾਰੀ ਰਿਹਾ, ਤੁਹਾਡੇ ਵੱਲੋਂ ਪੂਰੀ ਐਫਰਟ ਕੀਤੇ ਗਏ, ਹੱਕੀ ਮੰਗਾਂ ਲਈ ਬੈਠੇ ਰਹੇ ਧਰਨੇ ਦੇ ਉੱਪਰ, ਕੀ ਲੱਗਾ ਵੀ ਝੁਕਾਅ ਕਿੱਧਰ ਹੋਣਾ ਚਾਹੀਦਾ ਸੀ, ਤੁਹਾਡੇ ਵੱਲੋਂ ਜਾਂ ਉਹਨਾਂ ਵੱਲੋਂ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਕੋਈ ਆਪਣੀ ਪਰਸਨਲ ਲੜਾਈ ਨਹੀਂ ਲੜੀ। ਲੁਧਿਆਣੇ ਦੇ ਵਿਕਾਸ ਵਾਸਤੇ ਅਸੀਂ ਬੈਠੇ ਸੀ, ਲੁਧਿਆਣੇ ਦੇ ਵਿਕਾਸ ਵਾਸਤੇ ਲੜਾਈ ਲੜਦੇ ਪਏ ਸੀ। ਔਰ ਜਿਹੜਾ ਅਸੀਂ ਉਹਨਾਂ ਫੈਸਲਾ ਲਿੱਤਾ ਵੀ ਲੁਧਿਆਣੇ ਦੇ ਵਿਕਾਸ ਵਾਸਤੇ ਹੀ ਲਿੱਤਾ। ਸਾਡੀ ਕੋਈ ਪਰਸਨਲ ਨਿੱਜੀ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਆਪਸ 'ਚ ਮਨ ਮੁਟਾਵ ਨਹੀਂ ਹੈਗਾ। ਜੇ ਕੋਈ ਮਿਸਅੰਡਰਸਟੈਂਡਿੰਗਾਂ ਕੁਛ ਹੋਈਆਂ ਨੇ ਆਪਸ 'ਚ, ਤੇ ਇਹ ਵੱਡੇ ਭੈਣ ਨੇ, ਉਹ ਛੋਟੇ ਭੈਣ ਨੇ, ਆਪਸ 'ਚ ਬਿਠਾਇਆ, ਕਮਿਸ਼ਨਰ ਸਾਹਿਬ ਨਾਲ ਕਲੀਅਰ ਕਰੀਆਂ ਗੱਲਾਂ। ਉਹਨਾਂ ਵੱਲੋਂ ਵੀ ਅੱਗੇ ਕਦਮ ਵਧਿਆ, ਸਾਡੇ ਵੱਲੋਂ ਵੀ ਵਧਿਆ, ਔਰ ਲੁਧਿਆਣੇ ਦਾ ਵਿਕਾਸ ਸਾਡੇ ਲਈ ਪ੍ਰਾਇਓਰਟੀ ਹੈ।
ਪਰ ਸਮਾਂ ਕਿਉਂ ਇੰਨਾ, ਛੇ ਦਿਨ ਸਮਾਂ ਕਿਉਂ ਲੱਗ ਗਿਆ ਅੱਗੇ ਵਧਣ ਵਾਸਤੇ? ਇੱਕ ਬੰਦਾ ਝੁਕਿਆ, ਦੂਜੇ ਵਿੱਚ ਅਗਰ ਉਹ ਨਹੀਂ ਝੁਕੇ ਤਾਂ ਤੁਹਾਨੂੰ ਚਾਹੀਦਾ ਸੀ ਵੀ ਤੁਸੀਂ ਤੁਹਾਡਾ ਭਾਜਪਾ ਵਾਲੀ ਅੱਗੇ ਜਾਂਦੇ। ਮਹਿਲਾ ਮੇਅਰ ਹੈ, ਇੱਕ ਮੈਂ ਇੱਕ ਮੇਅਰ ਸੀ, ਫਸਟ ਸਿਟੀਜ਼ਨ ਆਫ ਸ਼ਹਿਰ ਹੈ, ਔਰ ਦੂਜੇ ਪਾਸੇ ਉਹ ਮਹਿਲਾ ਸੀ। ਕੀ ਲੱਗ ਰਿਹਾ ਤੁਹਾਨੂੰ ਤੁਹਾਡੀ ਹਾਈ ਕਮਾਂਡ ਜਾਂ ਤੁਸੀਂ ਖੁਦ ਜਾਂਦੇ ਉੱਥੇ, ਚਲੋ ਠੀਕ ਹੈ ਤੁਸੀਂ ਅਸੀਂ ਛੋਟੇ ਅੱਗੇ ਅੱਗੇ ਝੁਕ ਜਾਂਦੇ ਹਾਂ, ਕੀ ਲੱਗ ਰਿਹਾ ਉਸ ਟਾਈਮ ਥੋੜ੍ਹੀ ਗੱਲ ਠੰਡੀ ਪੈ ਸਕਦੀ ਇਸ ਫਸਟ ਡੇ ਜਾਂ ਸੈਕਿੰਡ ਡੇ?
ਅਸੀਂ ਤਾਂ ਪਹਿਲੇ ਦਿਨ ਹੀ ਗਏ ਹੀ ਸੀਗੇ, ਅਸੀਂ ਸਭ ਲੋਕ ਗਏ ਸੀ, ਸਾਰਾ ਸਾਡੇ ਸਾਰੇ ਅਠਾਰਾਂ ਦੇ ਅਠਾਰਾਂ ਕੌਂਸਲਰ ਗਏ ਸੀਗੇ। ਉਹ ਸਾਡਾ ਹੀ ਜਾਣਾ ਸੀਗਾ, ਨਹੀਂ ਤਾਂ ਅਸੀਂ ਕਹਿੰਦੇ ਮੇਅਰ ਸਾਹਿਬ ਸਾਡੇ ਵਾਰਡ 'ਚ ਆਓ, ਇਹ ਸਮੱਸਿਆ ਦੇਖੋ। ਅਸੀਂ ਤਾਂ ਆਪਣਾ ਲੁਧਿਆਣੇ ਦਾ ਵਿਕਾਸ ਨੂੰ ਸਮਝ ਕੇ ਆਪ ਹੀ ਗਏ ਹਾਂ ਉੱਥੇ ਆਪਣੇ ਸਾਰੇ ਲੁਧਿਆਣੇ ਦਾ ਕੰਮ ਕਰਨ ਵਾਸਤੇ ਔਰ ਲੋਕਤੰਤਰ ਦੀ ਰੱਖਿਆ ਕਰਨ ਵਾਸਤੇ। ਜਿਹੜਾ ਗੱਲ ਹੈ ਕਿ ਤੁਸੀਂ ਗੱਲ ਕਹੀ ਹੈ ਵੀ ਇਹਨੂੰ ਆਪ ਵੱਧ ਜਾਣਾ ਸੀ, ਝੁੱਕ ਜਾਣਾ ਸੀ, ਝੁੱਕਣ ਵਾਲਾ ਕੀ ਹੈ? ਮੈਂ ਸਾਡੇ ਨਾਲ ਨਾ ਕੋਈ ਮਾਫੀ ਮੰਗਾ ਕੇ ਵੱਡਾ ਹੁੰਦਾ ਹੈ ਨਾ ਜੀ, ਨਾ ਕੋਈ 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 ਮਤਲਬ ਕਿਸੇ ਨੂੰ ਜਲੀਲ ਕਰ ਰਿਹਾ ਕੀਤਾ ਜਾਂਦਾ ਵਾ। ਸਾਡਾ ਇੱਕ ਸੀਗਾ ਵੀ ਅੜੀਅਲ ਰਵੱਈਆ ਜਿਹੜਾ ਵਾ ਉਹ ਨਹੀਂ ਹੋਣਾ ਚਾਹੀਦਾ। ਫਸਟ ਪਰਸਨ ਨੂੰ ਤੁਸੀਂ, ਸਾਡੀ ਭੈਣ ਹੈ, ਠੀਕ ਹੈ ਨਾ ਜੀ। ਕੱਲ੍ਹ ਵੀ ਬੜੇ ਵਧੀਆ ਤਰੀਕੇ ਨਾਲ ਸਾਡੀ ਮੀਟਿੰਗ ਹੋਈ ਹੈ, ਕਮਿਸ਼ਨਰ ਸਾਹਿਬ ਨੇ ਕਰਵਾਈ ਹੈ। ਉਹਦੇ 'ਚ ਸਾਡਾ ਲੜਾਈ ਕੰਮਾਂ ਦੀ ਸੀ। ਉਹ ਕਹਿੰਦੇ ਜੀ ਸਾਡਾ ਕੋਈ ਕੰਮ ਨਹੀਂ ਰੁਕੇਗਾ ਜੀ। ਅਸੀਂ ਠੀਕ ਆ ਜੀ, ਨਹੀਂ ਤਾਂ ਤੁਹਾਨੂੰ ਤਾਂ ਪਤਾ ਹੀ ਹੈ ਜੀ, ਫਿਰ ਅਸੀਂ ਧਰਨੇ ਤਾਂ ਸ਼ੁਰੂ ਤੋਂ ਹੀ ਸਾਡੇ ਜਨਮ ਤੋਂ ਹੀ ਲੱਗਦੇ ਆ ਰਹੇ ਨੇ ਧਰਨੇ, ਹੈ ਨਾ ਜੀ। ਔਰ ਜਿਹੜੀ ਸਾਡੀ ਪਾਰਟੀ ਹੈ ਉਹ ਦੋ ਤੋਂ ਤਿੰਨ ਸੌ ਤਿੰਨ ਸੌ ਤੋਂ ਉੱਪਰ ਗਈ ਆ ਸੀਟਾਂ। ਸੰਘਰਸ਼ਵਾਦੀ ਪਾਰਟੀ, ਸਾਡੇ ਲਈ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਅਸੀਂ ਲੋਕਾਂ ਦੇ ਹਿੱਤਾਂ ਦੀ ਲੜਾਈ ਲੜਨੀ ਹੈ।
ਬੜਾ ਸ਼ਾਂਤਮਈ ਢੰਗ ਨਾਲ ਕੱਲ੍ਹ ਤੁਹਾਡਾ ਫੈਸਲਾ ਵੀ ਹੋਇਆ, ਚਲੋ ਆਸ਼ਵਾਸਨ ਦਿੱਤਾ ਗਿਆ। ਖੁਦ ਤੁਹਾਡੇ ਸਮੂਹ ਲੀਡਰਸ਼ਿਪ ਸੀ ਜ਼ਿਲ੍ਹਾ ਲੁਧਿਆਣੇ ਦੀ, ਇਸ ਨਾਲ ਤੁਹਾਡੇ ਵਿਧਾਇਕ ਬੈਠੇ ਸੀ ਮੌਜੂਦਾ ਆਮ ਆਦਮੀ ਪਾਰਟੀ ਦੇ। ਕੀ ਲੱਗ ਰਿਹਾ, ਪੂਰਾ ਵਿਸ਼ਵਾਸ ਹੈ, ਬੜੀ ਸਹਿਮਤੀ ਸ਼ਾਂਤਮਈ ਢੰਗ ਨਾਲ ਹੋਈ ਹੈ, ਤੁਹਾਨੂੰ ਲੱਗ ਰਿਹਾ ਵੀ ਹੁਣ ਇਹ ਕੰਮ ਤੁਹਾਡਾ ਅੱਗੇ ਤੋਂ ਮੇਅਰ ਸਾਹਿਬ ਵੱਲੋਂ ਜਾਂ ਨਗਰ ਨਿਗਮ ਲੁਧਿਆਣਾ ਵੱਲੋਂ ਇੱਦਾਂ ਦੀ ਕੰਮ ਤੁਹਾਡੇ ਰੋਕੇ ਨਹੀਂ ਜਾਣਗੇ, ਜਾਂ ਤੁਹਾਨੂੰ ਪੂਰਾ ਹੁਣ ਵਿਸ਼ਵਾਸ ਹੈ ਵੀ ਹੁਣ ਤੁਸੀਂ ਇੱਦਾਂ ਦੇ ਧਰਨੇ ਨਹੀਂ ਲਗਾਓਗੇ ਇੱਦਾਂ ਦੇ ਤੁਹਾਡੇ ਕੰਮ ਹੁੰਦੇ ਆ?
ਇਸ ਤਰ੍ਹਾਂ ਸਾਨੂੰ ਕੋਈ ਧਰਨੇ ਲਾਉਣ ਦਾ ਸ਼ੌਂਕ ਨਹੀਂ ਹੈਗਾ। ਸਾਨੂੰ ਲੋਕਾਂ ਨੇ, ਜਨਤਾ ਜਨਾਰਦਨ ਨੇ ਆਸ਼ੀਰਵਾਦ ਦੇ ਕੇ ਸਾਨੂੰ ਉਸ ਮੰਦਰ 'ਚ ਭੇਜਿਆ ਤਾਂ ਕਿ ਅਸੀਂ ਉਹਨਾਂ ਦੇ ਹਿੱਤਾਂ ਦੀ ਰਾਖੀ ਕਰ ਸਕੀਏ। ਔਰ ਸਾਨੂੰ ਅੱਗੇ ਤਾਂ ਸੀਗਾ ਮੇਅਰ ਸਾਹਿਬ ਆਸ਼ਵਸਤ ਕਰਨ, ਹੈ ਨਾ, ਹੁਣ ਸਾਨੂੰ ਕਮਿਸ਼ਨਰ ਸਾਹਿਬ ਨੇ ਵੀ ਮਤਲਬ ਸਾਨੂੰ ਕੌਨਫੀਡੈਂਸ 'ਚ ਲਿੱਤਾ ਵਾ, ਔਰ ਮੇਅਰ ਸਾਹਿਬ ਸਾਡੀ ਸਾਡੇ ਤਾਂ ਡਬਲ ਹੋ ਗਈ। ਔਰ ਬਾਕੀ ਰਹੀ ਮੇਅਰ ਸਾਹਿਬ ਦੀ ਗੱਲ, ਸਾਨੂੰ ਯਕੀਨ ਹੈ ਵੀ ਉਹ ਕੰਮ ਕਰਨਗੇ, ਉਮੀਦ ਹੈ ਪੂਰੀ। ਅਗਰ ਨਹੀਂ ਕਰਨਗੇ ਫਿਰ ਤੁਹਾਨੂੰ ਦੱਸਿਆ ਰਸਤੇ ਵੀ ਖੁੱਲ੍ਹੇ ਨੇ। ਔਰ ਦੂਸਰੀ ਗੱਲ, ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਜਵਾਬ ਦੇਣਾ।
ਮੇਰਾ ਇੱਕ ਲਾਸਟ ਸਵਾਲ ਹੈ ਬਸ, ਕਿ ਮੈਂ ਪਹਿਲੀ ਗੱਲ ਕੀਤੀ ਸੀ ਵੀ ਇਹ ਸਮਾਂ ਕਾਫੀ ਲੱਗ ਗਿਆ, ਛੇ ਦਿਨ ਲਗਾਤਾਰ ਧਰਨਾ ਗਿਆ, ਸੱਤਵੇਂ ਦਿਨ ਐਂਟਰ ਕਰ ਗਿਆ ਸੀ। ਲੱਗ ਰਿਹਾ ਸੀ ਜਿਹੜੀ ਕਮਿਸ਼ਨਰ ਸਾਹਿਬ ਨੇ ਕੱਲ੍ਹ ਅਦਿੱਤਿਆ ਡੇਚਵਾਲ ਨੇ ਕੱਲ੍ਹ ਜਿਹੜੀ ਪਹਿਲ ਕੀਤੀ, ਇੱਕ ਦਿਨ ਪਹਿਲਾਂ ਹੁੰਦੀ ਤਾਂ ਸ਼ਾਇਦ ਕੰਮ ਅੱਗੇ ਨਾ ਵੱਧਦਾ, ਹੋਰ ਪੰਜ ਛੇ ਦਿਨ ਨਾ ਪੈਂਦੇ ਤਾਂ ਹਰ ਬੰਦਾ ਉੱਥੇ ਆਉਣ ਵਾਲਾ ਖੱਜਲ ਖੁਆਰ ਤਾਂ ਨਹੀਂ ਹੋਇਆ, ਫਿਰ ਵੀ ਨਾ ਹੁੰਦਾ, ਤੁਸੀਂ ਵੀ ਆਪਣੇ ਘਰ ਬਹਿੰਦੇ। ਵੀ ਇਹ ਜਿਹੜੀ ਤੁਸੀਂ ਕੰਮ ਆਵਾਜ਼ ਉਠਾਈ ਸੀ ਪਬਲਿਕ ਵਾਸਤੇ ਉਠਾਈ ਸੀ, ਜਿਹੜਾ ਤੁਹਾਡੇ ਵਾਰਡਾਂ ਦੇ ਲੋਕ ਹੈਗੇ ਆ, ਜਿਹੜੀ ਡੇਲੀ ਰੂਟੀਨ ਦੀ ਉਹਨਾਂ ਦੀ ਪ੍ਰੋਬਲਮ ਹੁੰਦੀ ਹੈ ਮੁਹੱਲੇ ਦੇ ਵਿੱਚ, ਕੀ ਲੱਗ ਰਿਹਾ ਸੀ ਵੀ ਇਹ ਹੁਣ ਇੱਦਾਂ ਦੀ ਜਿਹੜੇ ਕੰਮ ਹੈਗੇ ਆ ਇਹ ਸੀਨੀਅਰ ਜਿਹੜੇ ਅਧਿਕਾਰੀਆਂ ਨੂੰ ਪਹਿਲਾਂ ਹੀ ਇਹ ਕੰਮ ਮੌਕੇ 'ਤੇ ਨਿਬੇੜਨਾ ਚਾਹੀਦਾ ਸੀ?
ਦੇਖੋ, ਇਸ ਤਰ੍ਹਾਂ ਜੀ, ਸਾਡਾ ਸਾਡਾ ਜਿਹੜਾ punjab ਦਾ ਸਾਡਾ ਹਾਈ ਕਮਾਂਡ ਸੀਗਾ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਪ੍ਰਧਾਨ ਰਜਨੀਸ਼ ਧੀਮਾਨ ਜੀ, ਇਹ ਪਹਿਲੇ ਦਿਨ ਹੀ ਸਾਡੇ ਕੋਲ ਉੱਥੇ ਆ ਗਏ ਸੀਗੇ। ਉਹ ਸਾਡੇ ਸਾਰੇ ਕਾਰਜਕਰਤਾ, ਸਾਡੇ ਕੌਂਸਲਰਾਂ ਦੀ ਹਿੰਮਤ ਬਹੁਤ ਅਫਜ਼ਾਈ ਹੋਈ, ਸਾਡੀ punjab ਦੀ ਲੀਡਰਸ਼ਿਪ ਨਾਲ ਬੈਠੀ ਰਹੀ ਛੇ ਦਿਨ।
ਜੀ ਬਿਲਕੁਲ, ਤੁਹਾਡੀ ਪੂਰੀ ਲੀਡਰਸ਼ਿਪ ਮੌਜੂਦ ਸੀ।
ਹਾਂ, ਪੂਰੀ ਲੀਡਰਸ਼ਿਪ ਆਈ।
ਹਾਂ
ਔਰ ਉਹਦੇ ਨਾਲ ਕੀ ਸੀਗਾ ਕਿ ਪਹਿਲੇ ਦਿਨ ਹੀ ਇਹ ਹੋ ਜਾਣਾ ਸੀਗਾ। ਕਮਿਸ਼ਨਰ ਸਾਹਿਬ ਉਸ ਦਿਨ ਹੈ ਨਹੀਂ ਸੀ ਇੱਥੇ, ਉਹ ਗਏ ਦੇ ਸੀ ਚੰਡੀਗੜ੍ਹ।
ਜੀ ਜੀ
ਸਾਡੇ ਪ੍ਰਧਾਨ ਜੀ ਦੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਮੈਂ ਆ ਜਾਂਦਾ, ਆ ਕੇ ਤੁਹਾਡੇ ਨਾਲ ਗੱਲ ਕਰਦਾ। ਅਗਲੇ ਦਿਨ ਦੋ ਦਿਨ ਛੁੱਟੀਆਂ ਆ ਗਈਆਂ, ਇਨ ਬਿਟਵੀਨ ਥੋੜ੍ਹਾ ਜਿਹਾ ਗੈਪ ਚੱਲਦਾ ਰਿਹਾ।
ਜੀ।
ਉਹ ਵੀ ਚਾਹੁੰ ਉਹ ਵੀ ਟੈਂਪਰੇਚਰ ਚੈੱਕ ਕਰਨਾ ਚਾਹੁੰਦੇ ਸੀ। ਸੋ ਅਸੀਂ ਤਾਂ ਤੁਹਾਨੂੰ ਪਤਾ ਫਿਰ ਅਸੀਂ ਤਾਂ ਬੈਠੇ ਹੀ ਸੀਗੇ। ਦੂਸਰੀ ਗੱਲ ਇਹ ਹੈ ਕਿ ਅਸੀਂ ਭਵਿੱਖ ਦੇ ਵਿੱਚ ਵੀ ਜੇ ਸਾਡੇ ਕੰਮ ਹੋਣਗੇ, ਅਸੀਂ ਬਿਲਕੁਲ ਵੀ ਇੱਦਾਂ ਦਾ ਨਹੀਂ ਲਾਵਾਂਗੇ, ਅਤੇ ਜੇ ਕੰਮ ਨਹੀਂ ਹੋਣਗੇ ਫਿਰ ਤਾਂ ਤੁਹਾਨੂੰ ਪਤਾ ਸਾਰੇ ਰਸਤੇ ਖੁੱਲ੍ਹੇ ਹੀ ਹੁੰਦੇ ਸਾਡੇ ਵਾਸਤੇ।
ਹਾਂ, ਸੋ ਦੱਸ ਦਈਏ ਕਿ ਲੁਧਿਆਣਾ ਦੀ ਮੇਅਰ ਪ੍ਰਿੰਸੀਪਲ ਪ੍ਰਿੰਸੀਪਲ ਇੰਦਰਜੀਤ ਕੌਰ ਤੇ ਭਾਜਪਾ ਦੀ ਜ਼ਿਲ੍ਹਾ ਲੁਧਿਆਣਾ ਦੀ ਜਿਹੜੀ ਵਰਕ ਕੌਂਸਲਰ ਤੇ ਵਰਕਰਾਂ ਜਿਹੜੇ ਆ ਆਪਸ ਜਿਹੜਾ ਵਿਵਾਦ ਸੀ ਉਹ ਦੇਰ ਰਾਤ ਬੜੇ ਸ਼ਾਂਤਮਈ ਢੰਗ ਨਾਲ ਉਹ ਨੇਪਰੇ ਚੜ੍ਹ ਗਿਆ। ਤਾਂ ਖਾਸ ਕਰਕੇ ਲੁਧਿਆਣਾ ਦੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਵੱਲੋਂ ਇਹ ਖਾਸ ਆਸ਼ਵਾਸਨ ਦਿੱਤਾ ਗਿਆ ਵੀ ਅੱਗੇ ਤੋਂ ਕਿਸੇ ਵੀ ਖਾਸ ਭਾਜਪਾ ਨਹੀਂ, ਕਿਸੇ ਵੀ ਪਾਰਟੀ ਦੇ ਬਿਨਾਂ ਉੱਥੋਂ ਪੱਖਪਾਤ ਤੋਂ ਹਰ ਉਸ ਵਾਰਡ ਦੇ ਲੋਕਾਂ ਦਾ ਕੰਮ ਕੀਤਾ ਜਾਵੇਗਾ। ਤੇ ਭਾਜਪਾ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਅਗਰ ਉਹਨਾਂ ਦੇ ਕੰਮ ਸਮੇਂ ਸਿਰ ਹੁੰਦੇ ਰਹਿਣਗੇ ਤਾਂ ਉਹ ਇਸ ਤਰ੍ਹਾਂ ਦੇ ਧਰਨੇ ਲਗਾਉਣ 'ਚੋਂ ਵੀ ਹਮੇਸ਼ਾ ਹੀ ਗੁਰੇਜ਼ ਕਰਨਗੇ। ਖੈਰ, ਬੜੇ ਸ਼ਾਂਤਮਈ ਢੰਗ ਨਾਲ ਜਿਹੜਾ ਇਹ ਕੱਲ੍ਹ ਜਿਹੜਾ ਵਿਵਾਦ ਹੈ ਲੁਧਿਆਣਾ ਨਗਰ ਨਿਗਮ ਤੇ ਭਾਜਪਾ ਵੱਲੋਂ ਖਤਮ ਹੋਇਆ, ਲੇਕਿਨ ਕਿਤੇ ਤਾਂ ਛੇ ਦਿਨ ਦਾ ਲਗਾਤਾਰ ਧਰਨਾ ਉਹ ਕਿਤੇ ਨਾ ਕਿਤੇ ਆ ਕੇ ਨਗਰ ਨਿਗਮ ਤੇ ਆਮ ਆਦਮੀ ਪਾਰਟੀ ਵਿੱਚ ਇੱਕ ਸਵਾਲੀਆ ਨਿਸ਼ਾਨ ਵੀ ਪੈਦਾ ਕਰਦਾ ਕੰਮਾਂ ਕਾਜ ਲੈ ਕੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Ludhiana.